ਇਸ ਕਹਾਣੀ ਦੇ ਮਾਧਿਅਮ ਮੈਂ ਤੁਹਾਨੂੰ ਅੱਜ ਬਜ਼ੁਰਗਾਂ ਵਿੱਚ ਇਕੱਲਤਾ ਦੇ ਰੂਬਰੂ ਕਰਵਾਉਣ ਜਾ ਰਿਹਾ ਹਾਂ। ਸ਼ਾਰਦਾ ਦੇਵੀ ਨੂੰ ਵਿਆਹ ਦੇ ਅੱਠ ਸਾਲ ਬਾਅਦ ਔਲਾਦ ਹੋਈ। ਰੱਬ ਨੇ ਉਸ ਨੂੰ ਦੋ ਪੁੱਤਰ ਦੀ ਦਾਤ ਬਖਸ਼ੀ। ਸ਼ਾਰਦਾ ਦੇਵੀ ਦੇ ਪਤੀ ਜਰਨੈਲ ਸਿੰਘ ਨੇ ਆਪਣੇ ਇੱਕ ਪੁੱਤਰ ਦਾ ਨਾਮ ਛਿੰਦਾ ਰੱਖਿਆ ਤੇ ਦੂਜੇ ਦਾ ਨਾਮ ਮਹਿੰਦਾ। ਭਾਵੇਂ ਜਰਨੈਲ ਸਿੰਘ ਮਜ਼ਦੂਰ ਸੀ, ਪਰ ਆਪਣੇ ਪੁੱਤਰਾਂ ਦੇ ਹਰ ਚਾਅ ਪੂਰੇ ਕਰਦਾ, ਕਿਉਂਕਿ ਰੱਬ ਨੇ ਇੰਨੇ ਸਾਲਾਂ ਪਿੱਛੋਂ ਔਲਾਦ ਦੀ ਦਾਤ ਬਖਸ਼ੀ ਸੀ। ਛਿੰਦੇ ਤੇ ਮਹਿੰਦੇ ਨਾਲ ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ ਸੀ। ਜਰਨੈਲ ਦਿਹਾੜੀ ਤੋਂ ਸ਼ਾਮੀਂ ਜਲਦੀ ਘਰ ਆ ਜਾਂਦਾ ਤੇ ਆਉਂਦੇ ਹੀ ਆਪਣੇ ਨਿਆਣਿਆਂ ਨੂੰ ਚੁੱਕਣ ਲੱਗ ਪੈਂਦਾ। ਸ਼ਾਰਦਾ ਦੇਵੀ ਆਪਣੇ ਪਤੀ ਨੂੰ ਕਈ ਵਾਰ ਕਹਿੰਦੀ ਕਿ ਕੰਮ ਤੋਂ ਥੱਕੇ ਆਉਂਦੇ ਹੋ, ਥੋੜ੍ਹਾ ਆਰਾਮ ਕਰ ਲਿਆ ਕਰੋ। ਪਰ ਸ਼ਾਰਦਾ ਦੇਵੀ ਦਾ ਪਤੀ ਕਹਿ ਦਿੰਦਾ ਕਿ ਜਵਾਕਾਂ ਵੱਲ ਦੇਖ ਕੇ ਮੇਰੀ ਥਕਾਵਟ ਹੀ ਲੱਥ ਜਾਂਦੀ ਹੈ। ਇੰਜ ਹੀ ਵਕਤ ਖੰਭ ਲਗਾ ਕੇ ਉੱਡਦਾ ਗਿਆ। ਛਿੰਦਾ ਤੇ ਮਹਿੰਦਾ ਵੱਡੇ ਹੋ ਗਏ। ਜਰਨੈਲ ਸਿੰਘ ਨੇ ਆਪਣੇ ਦੋਨੇ ਪੁੱਤਰਾਂ ਦਾ ਵਧੀਆ ਸਕੂਲ 'ਚ ਦਾਖਲਾ ਕਰਵਾ ਦਿੱਤਾ। ਜਰਨੈਲ ਤੇ ਸ਼ਾਰਦਾ ਬੱਚਿਆਂ ਦੀ ਫੀਸ ਤੇ ਖਰਚਾ ਸਮੇਂ ਸਿਰ ਦੇ ਦਿੰਦੇ, ਭਾਵੇਂ ਘਰੋਂ ਤੰਗ ਹੋ ਜਾਂਦੇ। ਛਿੰਦਾ ਤੇ ਮਹਿੰਦਾ ਸਵੇਰੇ ਸਕੂਲ ਜਾਣ ਲੱਗਿਆਂ ਜਿੱਦ ਕਰਨ ਲੱਗ ਪਏ ਕਿ ਉਹ ਬਾਪੂ ਦੇ ਮੋਢਿਆਂ ਤੇ ਚੜ੍ਹ ਕੇ ਸਕੂਲ ਜਾਇਆ ਕਰਨਗੇ। ਜੇ ਜਰਨੈਲ ਸਿੰਘ ਛਿੰਦੇ ਨੂੰ ਆਪਣੇ ਮੋਢਿਆਂ ਤੇ ਚੜ੍ਹਾ ਲੈਂਦਾ ਤੇ ਮਹਿੰਦਾ ਰੁੱਸ ਜਾਂਦਾ, ਤੇ ਜੇ ਮਹਿੰਦੇ ਨੂੰ ਮੋਢਿਆਂ ਤੇ ਚੜ੍ਹਾ ਲੈਂਦਾ ਤਾਂ ਛਿੰਦਾ ਰੁੱਸ ਜਾਂਦਾ। ਜਰਨੈਲ ਸਿੰਘ ਨੇ ਆਪਣੇ ਪੁੱਤਰਾਂ ਦੀ ਖੁਸ਼ੀ ਲਈ ਆਪਣੇ ਦੋਸਤ ਕੋਲੋਂ ਪੈਸੇ ਉਧਾਰ ਲੈ ਕੇ ਸਾਈਕਲ ਲੈ ਲਿਆ ਤੇ ਆਪਣੇ ਮੁੰਡਿਆਂ ਨੂੰ ਸਾਈਕਲ ਤੇ ਬਿਠਾ ਕੇ ਸਕੂਲ ਛੱਡਣ ਚਲਾ ਜਾਂਦਾ। ਬੱਚੇ ਰਾਤ ਨੂੰ ਸੌਣ ਲੱਗਿਆਂ ਜਿੱਦ ਕਰਨ ਲੱਗ ਪਏ ਕਿ ਮਾਂ ਮੇਰੀ ਐ, ਮਾਂ ਮੇਰੀ ਐ, ਮੈਂ ਮਾਂ ਨਾਲ ਸੋਵਾਂਗਾ, ਤੂੰ ਨਹੀਂ। ਤਾਂ ਸ਼ਾਰਦਾ ਦੇਵੀ ਕਹਿੰਦੀ ਕਿ ਮਾਂ ਤੁਹਾਡੇ ਦੋਵਾਂ ਦੀ ਹੈ, ਤੁਸੀਂ ਦੋਵੇਂ ਮੇਰੇ ਬੱਚੇ ਹੋ, ਤੁਸੀਂ ਦੋਨੋਂ ਮੇਰੇ ਨਾਲ ਸੋਵੋਗੇ। ਇਸ ਤਰ੍ਹਾਂ ਹੀ ਸ਼ਾਰਦਾ ਦੇਵੀ ਤੇ ਜਰਨੈਲ ਸਿੰਘ ਆਪਣੇ ਬੱਚਿਆਂ ਦੀ ਹਰ ਜਿੱਦ ਨੂੰ ਪੂਰਾ ਕਰਦੇ। ਵਕਤ ਬੀਤਦਾ ਗਿਆ। ਛਿੰਦਾ ਤੇ ਮਹਿੰਦਾ ਸਕੂਲ ਤੋਂ ਕਾਲਜ ਤੇ ਕਾਲਜ ਤੋਂ ਯੂਨੀਵਰਸਿਟੀ ਤੱਕ ਪੜ੍ਹ ਕੇ ਵਧੀਆ ਨੌਕਰੀਆਂ ਤੇ ਲੱਗ ਗਏ। ਸ਼ਾਰਦਾ ਦੇਵੀ ਤੇ ਜਰਨੈਲ ਸਿੰਘ ਨੇ ਆਪਣੇ ਮੁੰਡੇ ਵਿਆਹ ਦਿੱਤੇ। ਨਵੀਆਂ ਨੂੰਹਾਂ ਸ਼ੁਰੂ-ਸ਼ੁਰੂ 'ਚ ਤਾਂ ਚੰਗੀਆਂ ਬਣੀਆਂ ਰਹੀਆਂ ਤੇ ਫਿਰ ਬਾਅਦ ਵਿੱਚ ਆਪਣੇ ਰੰਗ ਵਿਖਾਉਣ ਲੱਗ ਪਈਆਂ। ਛਿੰਦੇ ਤੇ ਮਹਿੰਦੇ ਦੇ ਕੰਮ ਤੇ ਜਾਂਦੇ ਹੀ ਸ਼ਾਰਦਾ ਦੇਵੀ ਤੇ ਉਸਦੇ ਪਤੀ ਨੂੰ ਮਾੜਾ ਚੰਗਾ ਬੋਲਣ ਲੱਗ ਪਈਆਂ। ਸ਼ਾਰਦਾ ਦੇਵੀ ਆਪਣੇ ਹੀ ਘਰ 'ਚ ਡਰ-ਡਰ ਕੇ ਰਹਿਣ ਲੱਗ ਪਈ। ਨੂੰਹਾਂ ਸ਼ਾਰਦਾ ਦੇਵੀ ਕੋਲੋਂ ਘਰ ਦਾ ਕੰਮ ਵੀ ਕਰਵਾਉਣ ਲੱਗ ਪਈਆਂ। ਜਦੋਂ ਛਿੰਦਾ ਤੇ ਮਹਿੰਦਾ ਨੌਕਰੀ ਤੋਂ ਵਾਪਸ ਆਉਂਦੇ, ਉਦੋਂ ਸ਼ਾਰਦਾ ਦੇਵੀ ਨੂੰ ਉਸਦੀਆਂ ਨੂੰਹਾਂ ਕੰਮ ਕਰਨ ਤੋਂ ਹਟਾ ਦਿੰਦੀਆਂ। ਛਿੰਦੇ ਤੇ ਮਹਿੰਦੇ ਦੇ ਘਰ ਵੀ ਔਲਾਦ ਹੋ ਗਈ। ਸ਼ਾਰਦਾ ਦੇਵੀ ਤੇ ਜਰਨੈਲ ਸਿੰਘ ਆਪਣੇ ਪੋਤੇ-ਪੋਤੀਆਂ ਨੂੰ ਪਾਲਦੇ ਤੇ ਖਿਡਾਉਂਦੇ ਰਹਿੰਦੇ, ਫਿਰ ਵੀ ਉਹਨਾਂ ਦੀਆਂ ਨੂੰਹਾਂ ਸਮੇਂ ਸਿਰ ਰੋਟੀ ਨਾ ਦਿੰਦੀਆਂ। ਜਰਨੈਲ ਤੇ ਸ਼ਾਰਦਾ ਦੇਵੀ ਕੋਲ ਉਸਦੇ ਪੋਤੇ-ਪੋਤੀਆਂ ਕਹਾਣੀਆਂ ਸੁਣਦੇ ਰਹਿੰਦੇ।
ਵਕਤ ਦੇ ਬੀਤਣ ਦੇ ਨਾਲ ਮਹਿੰਦਾ ਤੇ ਛਿੰਦਾ ਆਪਣੇ ਟੱਬਰ ਨਾਲ ਅਲੱਗ ਹੋ ਗਏ। ਸਾਨੂੰ ਕਿਸਨੇ ਰੱਖਣਾ ਹੈ? ਸ਼ਾਰਦਾ ਦੇਵੀ ਵੱਖ ਹੋਣ ਸਮੇਂ ਆਪਣੇ ਦੋਵੇਂ ਪੁੱਤਰਾਂ ਨੂੰ ਕਹਿੰਦੀ ਹੈ। ਦੋਵੇਂ ਪੁੱਤਰ ਚੁੱਪ ਹੋ ਜਾਂਦੇ ਹਨ। ਛਿੰਦਾ ਤੇ ਮਹਿੰਦਾ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪੈਂਦੇ ਹਨ। ਪੁੱਤਰਾਂ ਦੀ ਚੁੱਪੀ ਤੋਂ ਹੀ ਜਰਨੈਲ ਸਿੰਘ ਸਮਝ ਜਾਂਦਾ ਹੈ ਕਿ ਉਹਨਾਂ ਨੂੰ ਆਪਣੇ ਵਿੱਚ ਰੱਖਣ 'ਚ ਕੋਈ ਨਹੀਂ ਰਾਜ਼ੀ। ਮਹਿੰਦਾ ਕਹਿੰਦਾ ਹੈ ਕਿ ਮੈਂ ਬਾਪੂ ਜੀ ਨੂੰ ਆਪਣੇ ਕੋਲ ਰੱਖ ਲੈਂਦਾ ਹਾਂ। ਮਹਿੰਦੇ ਦੀ ਘਰਵਾਲੀ ਮਹਿੰਦੇ ਨੂੰ ਟੋਕ ਦਿੰਦੀ ਹੈ, ਚੁੱਪ ਕਰੋ ਜੀ ਤੁਸੀਂ, ਤੁਹਾਨੂੰ ਬਹੁਤ ਪਤਾ ਹੈ ਬਾਪੂ ਜੀ ਤੇ ਮਾਤਾ ਜੀ ਨੂੰ ਸਾਰੀ ਦਿਹਾੜੀ ਖੰਘ ਹੁੰਦੀ ਰਹਿੰਦੀ ਹੈ। ਹੁਣ ਤੇ ਮੇਰੇ ਛੋਟੇ ਨੂੰ ਵੀ ਹੋਣ ਲੱਗ ਪਈ ਹੈ ਇਹਨਾਂ ਕੋਲੋਂ। ਬਾਪੂ ਜੀ, ਤੁਸੀਂ ਸਾਡੇ ਲਈ ਕੀ ਕੀਤਾ ਹੈ? ਤੁਹਾਨੂੰ ਆਪਣੇ ਕੋਲ ਰੱਖ ਕੇ ਮੇਰਾ ਵਾਰਾ ਨਹੀਂ ਖਾਣਾ। ਮੇਰੀ ਤੇ ਛੋਟੀ ਜਿਹੀ ਨੌਕਰੀ ਹੈ, ਉਸ ਨਾਲ ਤੇ ਮੈਂ ਬਸ ਆਪਣਾ ਟੱਬਰ ਹੀ ਪਾਲਦਾ ਹਾਂ। ਛਿੰਦਾ ਤੇ ਮਹਿੰਦਾ ਆਪੋ ਆਪਣੇ ਟੱਬਰ ਨਾਲ ਵੱਖ ਹੋ ਜਾਂਦੇ ਹਨ। ਇੱਕ ਕੱਚਾ ਜਿਹਾ ਕਮਰਾ ਆਪਣੇ ਬਜ਼ੁਰਗ ਮਾਂ-ਬਾਪ ਨੂੰ ਦੇ ਦਿੰਦੇ ਹਨ। ਕਈ ਦਿਨ ਹੋ ਜਾਂਦੇ ਹਨ। ਜਰਨੈਲ ਸਿੰਘ ਦੀ ਖੰਘ ਘਟਣੀ ਤਾਂ ਕੀ ਸੀ, ਹੋਰ ਵੱਧ ਜਾਂਦੀ ਹੈ ਤੇ ਉਹ ਮੰਜਾ ਫੜ ਲੈਂਦਾ ਹੈ। ਸ਼ਾਰਦਾ ਦੇਵੀ ਆਪਣੇ ਦੋਨੇ ਪੁੱਤਰਾਂ ਕੋਲ ਪੈਸੇ ਦੀ ਮਦਦ ਮੰਗਦੀ ਹੈ। ਦੋਨੋਂ ਪੁੱਤਰ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੰਦੇ ਹਨ ਕਿ ਬੱਚਿਆਂ ਦੀਆਂ ਫੀਸਾਂ ਬਹੁਤ ਜ਼ਿਆਦਾ ਹਨ ਤੇ ਘਰ ਦੀਆਂ ਵੀ ਬਹੁਤ ਜ਼ਰੂਰਤਾਂ ਹਨ। ਸ਼ਾਰਦਾ ਦੇਵੀ ਆਪਣੀਆਂ ਅੱਖਾਂ ਤੋਂ ਹੰਝੂ ਸਾਫ਼ ਕਰਦੀ ਹੋਈ ਘਰ ਆ ਜਾਂਦੀ ਹੈ। ਸ਼ਾਰਦਾ ਦੇਵੀ ਨੂੰ ਅੱਜ ਵੀ ਯਾਦ ਆ ਰਿਹਾ ਸੀ ਕਿ ਉਸਦੇ ਪੁੱਤਰ ਕਿਵੇਂ ਆਪਸ 'ਚ ਲੜਦੇ ਕਹਿੰਦੇ ਸੀ, ਮਾਂ ਮੇਰੀ ਹੈ, ਮਾਂ ਮੇਰੀ ਹੈ, ਤੇ ਅੱਜ ਲੜਦੇ ਹੋਏ ਕਹਿੰਦੇ ਨੇ, ਮਾਂ ਤੇਰੀ ਹੈ, ਮਾਂ ਤੇਰੀ ਹੈ। ਸ਼ਾਰਦਾ ਦੇਵੀ ਪਿੰਡ ਦੀ ਸਰਕਾਰੀ ਡਿਸਪੈਂਸਰੀ ਵਿੱਚੋਂ ਇੱਕ ਡਾਕਟਰ ਦੇ ਤਰਲੇ ਕਰਦੀ ਹੋਈ ਘਰ ਲੈ ਆਉਂਦੀ ਹੈ। ਡਾਕਟਰ ਦਵਾਈ ਤਾਂ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਜਰਨੈਲ ਸਿੰਘ ਨੂੰ ਸ਼ਹਿਰ ਹਸਪਤਾਲ 'ਚ ਚੈੱਕ ਕਰਵਾਓ, ਨਹੀਂ ਤਾਂ ਇਹ ਬਹੁਤ ਸਮਾਂ ਨਹੀਂ ਕੱਢ ਸਕਣਗੇ। ਡਾਕਟਰ ਦੀ ਗੱਲ ਸੁਣ ਕੇ ਸ਼ਾਰਦਾ ਦੇਵੀ ਬਹੁਤ ਡਰ ਜਾਂਦੀ ਹੈ ਕਿ ਸ਼ਹਿਰ ਦਿਖਾਉਣ ਲਈ ਇੰਨੇ ਪੈਸੇ ਕਿੱਥੋਂ ਆਉਣਗੇ। ਉਸਦੇ ਪੁੱਤਰਾਂ ਨੇ ਤਾਂ ਸਖਤ ਮਨ੍ਹਾ ਕਰ ਦਿੱਤਾ ਹੋਇਆ ਹੈ। ਸ਼ਾਰਦਾ ਦੇਵੀ ਵਿਆਹਾਂ 'ਚ ਭਾਂਡੇ ਧੋਣ ਦਾ ਕੰਮ ਲੈ ਲੈਂਦੀ ਹੈ। ਸ਼ਾਰਦਾ ਦੇਵੀ ਵਿਆਹ ਵਾਲੇ ਘਰ ਭਾਂਡੇ ਧੋਣ ਚਲੀ ਜਾਂਦੀ ਹੈ। ਮੰਜੀ 'ਤੇ ਪਿਆ ਜਰਨੈਲ ਸਿੰਘ ਖੰਘਦਾ ਹੋਇਆ ਵਿਹੜੇ 'ਚ ਖੇਡ ਰਹੇ ਆਪਣੇ ਪੋਤਰੇ ਨੂੰ ਆਪਣੇ ਕੋਲ ਬੁਲਾਉਂਦਾ ਹੈ ਤੇ ਉਸਦਾ ਪੋਤਰਾ ਇਹ ਕਹਿ ਦਿੰਦਾ ਹੈ ਕਿ ਮੈਂ ਨਹੀਂ ਤੇਰੇ ਕੋਲ ਆਉਣਾ, ਤੂੰ ਬਿਮਾਰ ਹੈ, ਤੈਨੂੰ ਕਿੰਨੀ ਖੰਘ ਹੁੰਦੀ ਹੈ, ਮੈਨੂੰ ਵੀ ਖੰਘ ਹੋਣ ਲੱਗ ਪਏਗੀ। ਆਪਣੇ ਪੋਤੇ ਦੀ ਗੱਲ ਸੁਣ ਕੇ ਮੰਜੇ 'ਤੇ ਪਏ ਜਰਨੈਲ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ ਕਿ ਜਿਹੜਾ ਪੋਤਾ ਮੇਰੀ ਕਹਾਣੀ ਸੁਣੇ ਬਿਨਾਂ ਨਹੀਂ ਸੌਂਦਾ ਸੀ, ਅੱਜ ਉਸ ਨੂੰ ਮੇਰਾ ਖੰਘਣਾ ਵੀ ਚੰਗਾ ਨਹੀਂ ਲੱਗਦਾ। ਵਿਆਹਾਂ ਵਾਲੇ ਘਰੋਂ ਭਾਂਡੇ ਧੋਣ ਤੇ ਸ਼ਾਰਦਾ ਦੇਵੀ ਨੂੰ ਪੰਜ ਸੌ ਰੁਪਏ ਮਿਲਦੇ ਹਨ। ਸ਼ਾਰਦਾ ਦੇਵੀ ਪੈਸੇ ਲੈ ਲੈਂਦੀ ਹੈ ਤੇ ਇਹ ਸੋਚਦੀ ਹੋਈ ਘਰ ਆਉਂਦੀ ਹੈ ਕਿ ਉਹ ਆਪਣੇ ਪਤੀ ਨੂੰ ਸ਼ਹਿਰ ਦਿਖਾਏਗੀ। ਸ਼ਾਰਦਾ ਦੇਵੀ ਰਾਤ ਨੂੰ ਆਪਣੇ ਘਰ ਪਹੁੰਚਦੀ ਹੈ। ਜਰਨੈਲ ਸਿੰਘ ਮੰਜੇ ਤੇ ਲੰਬਾ ਪਿਆ ਹੋਇਆ ਸੀ। ਸ਼ਾਰਦਾ ਦੇਵੀ ਆਪਣੇ ਪਤੀ ਨੂੰ ਬਹੁਤ ਹਿਲਾਉਂਦੀ ਹੈ, "ਛਿੰਦੇ ਦੇ ਬਾਪੂ ਉੱਠ।" ਜਰਨੈਲ ਸਿੰਘ ਸੁੱਤਾ ਨਹੀਂ ਉੱਠਦਾ। ਸ਼ਾਰਦਾ ਦੇਵੀ ਭੁੱਬਾਂ ਮਾਰ ਰੋਣ ਲੱਗ ਪੈਂਦੀ ਹੈ। ਛਿੰਦਾ ਤੇ ਮਿੰਦਾ ਆ ਕੇ ਆਪਣੇ ਬਾਪੂ ਦਾ ਅੰਤਿਮ ਸੰਸਕਾਰ ਕਰ ਦਿੰਦੇ ਹਨ। ਛਿੰਦੇ, ਮਿੰਦੇ ਤੇ ਉਹਨਾਂ ਦੀਆਂ ਪਤਨੀਆਂ ਦੀਆਂ ਅੱਖਾਂ ਵਿੱਚੋਂ ਇੱਕ ਵੀ ਹੰਝੂ ਨਹੀਂ ਨਿਕਲਦਾ। ਛਿੰਦਾ ਤੇ ਮਿੰਦਾ ਆਪਣਾ ਮਕਾਨ ਵੇਚ ਕੇ ਸ਼ਹਿਰ ਚਲੇ ਜਾਂਦੇ ਹਨ। ਪੋਤੇ-ਪੋਤੀਆਂ, ਨੂੰਹ ਪੁੱਤਰਾਂ ਦੇ ਹੁੰਦੇ ਹੋਏ ਵੀ ਅੱਜ ਸ਼ਾਰਦਾ ਦੇਵੀ ਇਕੱਲੀ ਹੋ ਗਈ ਤੇ ਸਾਥ ਦੇਣ ਵਾਲਾ ਸਿਰ ਦਾ ਸਾਈਂ ਵੀ ਸਾਥ ਛੱਡ ਗਿਆ। ਰੋਟੀ ਦੀ ਖਾਤਰ ਸੜਕ ਕਿਨਾਰੇ ਸਬਜ਼ੀਆਂ ਵੇਚਦੀ ਹੋਈ ਸ਼ਾਰਦਾ ਦੇਵੀ ਵੀ ਰੱਬ ਨੂੰ ਪਿਆਰੀ ਹੋ ਗਈ। ਗੱਲ ਅੱਜ ਸ਼ਾਰਦਾ ਦੇਵੀ ਤੇ ਜਰਨੈਲ ਸਿੰਘ ਦੀ ਹੀ ਨਹੀਂ, ਉਹਨਾਂ ਸਾਰੇ ਬਜ਼ੁਰਗਾਂ ਦੀ ਹੈ ਜੋ ਆਪਣੇ ਹੀ ਘਰ ਵਿੱਚੋਂ ਕੱਢ ਦਿੱਤੇ ਜਾਂਦੇ ਹਨ। ਬਜ਼ੁਰਗ ਮਾਂ-ਬਾਪ ਆਪਣੀ ਔਲਾਦ ਲਈ ਕੀ ਨਹੀਂ ਕਰਦੇ ਤੇ ਬੱਚੇ ਕੀ ਕਰਦੇ ਹਨ। ਸਾਨੂੰ ਆਪਣੇ ਬਜ਼ੁਰਗਾਂ ਨੂੰ ਥੋੜ੍ਹੇ ਤੋਂ ਥੋੜ੍ਹਾ ਸਮਾਂ ਦੇਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਆਪਣੇ ਇਕੱਲੇਪਣ ਦਾ ਅਹਿਸਾਸ ਨਾ ਹੋਵੇ। ਬਜ਼ੁਰਗਾਂ ਨਾਲ ਪਿਆਰ ਤੇ ਮਿਲਵਰਤਨ ਦੀ ਸਾਂਝ ਬਣਾਈ ਰੱਖਣੀ ਚਾਹੀਦੀ ਹੈ, ਨਹੀਂ ਕੱਲ੍ਹ ਸਾਡੇ ਤੇ ਵੀ ਸਮਾਂ ਆਉਣਾ ਹੈ। ਧੰਨਵਾਦ ਜੀ। ਲੇਖਕ ਪਵਨਦੀਪ ਸਿੰਘ।